ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਬਹੁਤ ਹੀ ਦੁਖਦਾਈ ਖਬਰ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਝੁਨੀਰ ਤੋਂ। ਝੁਨੀਰ ਵਿਖੇ ਬਹੁਤ ਹੀ ਗਰੀਬ ਪਰਿਵਾਰ ਝੋਪੜੀਆਂ 'ਚ ਰਹਿੰਦਾ ਸੀ ਚਰਨਾ ਰਾਮ। ਚਰਨਾ ਰਾਮ ਦੀ ਕੁਝ ਦਿਨ ਪਹਿਲਾਂ ਡੈਥ ਹੋ ਗਈ ਸੀ ਤੇ ਅੱਜ ਟੈਨਸ਼ਨ ਤੋਂ ਬਾਅਦ ਉਹਨਾਂ ਦੇ ਪੁੱਤਰ ਮੇਸ਼ੀ ਰਾਮ ਦੀ ਵੀ ਡੈਥ ਹੋ ਗਈ ਹੈ। ਇਸ ਕਰਕੇ ਸਾਰਾ ਪਰਿਵਾਰ ਪੂਰਾ ਸਦਮੇ 'ਚ ਹੈ। ਸੋ ਸਮੂਹ ਕਲੱਬਾਂ ਨੂੰ, ਸਮਾਜ ਸੇਵੀਆਂ ਨੂੰ ਬੇਨਤੀ ਹੈ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਹੈ। ਮੇਸ਼ੀ ਰਾਮ ਆਪਣੇ ਪਿੱਛੇ ਤਿੰਨ ਬੱਚੇ ਛੱਡ ਗਿਆ ਹੈ, ਸੰਜਨਾ, ਬੰਦਨਾ ਤੇ ਸੁਮਨ। ਬਹੁਤ ਛੋਟੇ ਬੱਚੇ ਹੈ ਤੇ ਉਹਨਾਂ ਨੂੰ, ਪੂਰੇ ਪਰਿਵਾਰ ਨੂੰ ਮਦਦ ਦੀ ਲੋੜ ਹੈ। ਸਮੂਹ ਦੋਸਤਾਂ ਨੂੰ ਅਪੀਲ ਹੈ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਨੂੰ ਸਮਾਜ ਸੇਵੀਆਂ ਤੱਕ ਜ਼ਰੂਰ ਪਹੁੰਚਾ ਦਿਓ, ਸਰਕਾਰ ਤੱਕ ਜ਼ਰੂਰ ਪਹੁੰਚਾ ਦਿਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਮੈਂ ਪੰਜਾਬ ਪ੍ਰਧਾਨ ਗੁਰਦੀਪ ਸਿੰਘ ਸਿੱਧੂ। ਅੱਜ ਇੱਥੇ ਝੁੱਗੀ ਝੌਂਪੜੀ ਦੇ ਵਿੱਚ ਆਏ ਸੀਗੇ ਝੁਨੀਰ। ਇੱਥੇ ਕੀ ਹੋਇਆ, ਚਰਨਜੀਤ ਸਿੰਘ ਚਰਨਾ, ਜੋ ਕਿ ਤਕਰੀਬਨ 3-4 ਦਿਨ ਪਹਿਲਾਂ ਉਹਦੀ ਡੈਥ ਹੋ ਚੁੱਕੀ ਹੈ।
ਹਾਂਜੀ।
ਉਹਦੇ ਬੇਟੇ ਦੀ ਇੱਕ ਅਫਸੋਸ ਤੌਰ 'ਤੇ ਅੱਜ ਅਟੈਕ ਹੋ ਚੁੱਕਿਆ ਹੈਗਾ।
ਅਟੈਕ ਹੋ ਗਿਆ ਜੀ।
ਲਗਾਤਾਰ ਜਾਣੀ ਦੋ ਮੌਤਾਂ ਹੋ ਗਈਆਂ।
ਹਾਂਜੀ।
ਗਰੀਬ ਪਰਿਵਾਰ ਹੈ, ਇਸ ਕਰਕੇ ਸਰਕਾਰ ਨੂੰ ਬੇਨਤੀ ਹੈ, ਬਾਕੀ ਸਮਾਜ ਸੇਵੀਆਂ ਨੂੰ ਬੇਨਤੀ ਹੈਗੀ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ, ਕਿਉਂਕਿ ਤਕਰੀਬਨ ਇਹ 10 ਸਾਲ ਤੋਂ ਝੁੱਗੀ ਝੌਂਪੜੀ ਵਿੱਚ ਰਹਿ ਰਹੇ ਨੇ।
ਝੁੱਗੀ ਝੌਂਪੜੀ ਵਿੱਚ ਰਹਿੰਦੇ।
ਕੋਈ ਇਹਨਾਂ ਦੀ ਮਤਲਬ ਵੀ ਦਿਹਾੜੀਦਾਰ ਨੇ, ਕੋਈ ਕਮਾਈ ਦਾ ਸਾਧਨ ਨਹੀਂ ਹੈ। ਹੁਣ ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ, ਕੋਈ ਮਤਲਬ ਵੀ ਕੋਈ ਪਾਲਣ ਪੋਸ਼ਣ ਕਰਨ ਵਾਲਾ ਹੈ ਨਹੀਂ।
ਨਿੱਕੇ ਨਿੱਕੇ ਬੱਚੇ ਆ।
ਇਸ ਕਰਕੇ ਸਮਾਜ ਸੇਵੀਆਂ ਨੂੰ ਬੇਨਤੀ ਹੈਗੀ, ਬਾਕੀ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। ਤੇ ਬਲਬ ਲੱਗਿਆ ਉਹਨਾਂ ਨੂੰ ਥੋੜੀ। ਹਾਂ, ਐ ਬਣਾ ਲਾ। ਹਾਂ, ਬਣਾ ਲਾ, ਬਣਾ ਲਾ, ਕੋਈ ਗੱਲ ਨੀ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਪ੍ਰਧਾਨ ਜੈ ਜਵਾਨ ਜੈ ਕਿਸਾਨ ਮੋਰਚਾ ਗੁਰਦੀਪ ਸਿੰਘ ਸਿੱਧੂ। ਅੱਜ ਝੁਨੀਰ ਦੇ ਵਿੱਚ ਤਕਰੀਬਨ 3 ਦਿਨ ਪਹਿਲਾਂ ਚਰਨਾ ਸਿੰਘ ਦੀ ਮੌਤ ਹੋਈ ਸੀ।
ਉਹਦੀ ਡੈਡੀ ਦੀ ਮੌਤ ਹੋਈ ਉਹਦੀ ਫੋਟੋ ਲਾ ਨਹੀਂ
ਤੇ ਉਹ ਤੋਂ ਬਾਅਦ ਕੀ ਹੋਇਆ ਤੇ ਉਹਦੇ ਬੇਟੇ ਦੀ ਟੈਨਸ਼ਨ ਨਾਲ ਮੌਤ ਹੋਈ। ਅੱਜ ਭੋਗ ਪਿਆ ਸੀ ਉਹਦਾ, ਤੇ ਨਾਲ ਨਾਲ ਦੂਜੇ ਦੀ ਟੈਨਸ਼ਨ ਨਾਲ ਹਾਰਟ ਅਟੈਕ ਹੋ ਗਿਆ, ਉਹਦੀ ਮੌਤ ਹੋ ਗਈ ਹੈ। ਬਹੁਤ ਗਰੀਬ ਪਰਿਵਾਰ ਹੈਗਾ, ਕਿਉਂਕਿ ਤਕਰੀਬਨ ਇਹ 10 ਸਾਲਾਂ ਤੋਂ ਝੁਨੀਰ ਦੇ ਵਿੱਚ ਝੁੱਗੀ ਝੌਂਪੜੀ ਵਿੱਚ ਰਹਿ ਰਹੇ ਹੈ, ਕਿਉਂਕਿ ਇਹਨਾਂ ਕੋਲ ਕੋਈ ਰਹਿਣ ਦਾ ਬੰਦੋਬਸਤ ਨਹੀਂ ਹੈ, ਕੋਈ ਕੁਛ ਨਹੀਂ ਹੈਗਾ, ਸਿਰਫ ਇੱਥੇ ਦਿਹਾੜੀ ਕਰਕੇ ਗੁਜ਼ਾਰਾ ਕਰ ਰਹੇ ਸੀਗੇ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈਗੀ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਕਿਉਂਕਿ ਇਹ ਪਰਿਵਾਰ ਕਾਫੀ ਦੇਰ ਦਾ ਇੱਥੇ ਰਹਿ ਰਿਹਾ ਹੈਗਾ ਤੇ ਕੋਈ ਸਾਧਨ ਨਹੀਂ ਹੈ। ਆਹ ਛੋਟੇ ਛੋਟੇ ਬੱਚੇ ਹੈਗੇ ਜੋ
ਕਮਾਉਣ ਜੋਗੇ।
ਜੋ ਚਰਨ ਸਿੰਘ ਦੇ ਬੇਟੇ ਦਾ ਜੋ ਅੱਜ ਡੈਥ ਹੋਈ ਹੈਗੀ, ਚੌਥੇ ਦਿਨ ਅਜੇ ਭੋਗ ਵੀ ਨਹੀਂ ਪਿਆ ਸੀਗਾ, ਉਹਦੀ ਡੈਥ ਹੋ ਗਈ ਹੈ ਅਟੈਕ ਦੇ ਕਾਰਨ। ਆਹ ਛੋਟੇ ਛੋਟੇ ਬੱਚੇ, ਪੰਜ ਬੱਚੇ ਨੇਗੇ, ਇਹਨਾਂ ਦਾ ਕਮਾਉਣ ਦਾ ਕੋਈ ਸਾਧਨ ਨਹੀਂ ਹੈ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਵੀ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ। ਤੇ ਦੱਸੋ ਜੀ, ਆਪਣੇ ਕਿੰਨੇ ਬੱਚੇ ਹੈ, ਕਿੰਨੇ ਹੋ?
ਦੋ ਮੁੰਡੇ ਨੇ, ਚਾਰ ਕੁੜੀਆਂ।
ਆਹ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ, ਤੇ ਕੋਈ ਇਹ ਤੋਂ ਬਾਅਦ ਕੋਈ ਕੰਮ ਕਰਨ ਵਾਲਾ ਕੋਈ ਨਹੀਂ ਹੈ। ਤੇ ਸਰਕਾਰ ਨੂੰ ਇਹੀ ਬੇਨਤੀ ਵੀ ਇਹਨਾਂ ਦੀ ਜਾਂ ਪੈਨਸ਼ਨ, ਬਾਕੀ ਕੋਈ ਮਕਾਨ ਵਗੈਰਾ, ਕੋਈ ਨਾ ਕੋਈ ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਵੱਲੋਂ, ਸਰਕਾਰ ਨੂੰ ਵੀ ਇਹ ਕੋਈ ਨਾ ਕੋਈ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।